ਦਰਸ਼ਕੋ ਤੁਸੀਂ ਆਪਣਾ ਹਰਮਨ ਪਿਆਰਾ ਚੈਨਲ ਦੇਖ ਰਹੇ ਹੋ ਚੜਦਾ ਪੰਜਾਬ 84 ਟੀਵੀ ਤੇ ਅਸੀਂ ਤੁਹਾਨੂੰ ਜਖਾ ਦਿਖਾਉਣ ਜਾ ਰਹੇ ਹਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਚਾਇਤੀ ਚੋਣਾਂ ਦਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਹੈ ਵਿਗੜ ਬਜਾ ਦਿੱਤਾ ਗਿਆ ਹੈ ਤੇ ਕਈਆਂ ਪਿੰਡਾਂ ਦੇ ਵਿੱਚ ਜਿਹੜਾ ਸਬਰ ਸੰਮਤੀ ਦਾ ਉਹ ਸੈנסਲਾ ਲਗਾਤਾਰ ਜਾਰੀ ਹੈ ਜਿਸ ਤੇ ਚੱਲਦੇ ਸਤਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਪਿੰਡ ਜਸਤਰਵਾਲ ਦੀ ਪੰਚਾਇਤ ਦੇ ਸਰਪੰਚ ਸਰਦਾਰ ਕੁਲਵਿੰਦਰ ਸਿੰਘ ਜੀ ਪੰਚ ਚੁਣੇ ਗਏ ਨੇ ਆਓ ਦੇਖਦੇ ਹਾਂ ਸਾਰੀ ਰਿਪੋਰਟ ਹੋ ਸ੍ਰੀ ਅਕਾਲ ਵਾਹਿਗੁਰੂ ਬੈਠੇ ਬਰਾਬਰਾਂ ਹਾਂ ਹਾਂ ਸੋਨਿਆਲ ਸ੍ਰੀ ਅਕਾਲ ਹਾਂਜੀ ਹਾਂਜੀ ਵਾਲੋ ਜੀ ਧੰਨਵਾਦ ਜੀ ਬਹੁਤ ਬਹੁਤ ਜੀ ਬੈਠ ਬੈਠ ਕਰਨੀ ਕਿ ਨੰਬਰ ਦਾ ਕਰਨੈ ਸਿੰਘ ਪਿੰਡ ਜਸਤਾਲ ਦਾ ਹਾਂ ਅੱਜ ਸਾਡੇ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਸਰਦਾਰ ਪਲਵਿੰਦਰ ਸਿੰਘ ਨੂੰ ਸਰਪੰਚ ਚੁਣਿਆ ਸਾਨੂੰ ਆਸ ਆ ਕਿ ਸਾਰੇ ਪਿੰਡ ਦਾ ਸਹਿਯੋਗ ਨਾਲ ਬਣੇ ਨੇ ਸਾਰੇ ਪਿੰਡ ਦਾ ਸਾਮ ਆਏ ਨੇਕ ਨੀਤਰਾ ਕਰਨਗੇ ਤੇ ਗਾਂ ਵਾਸਤੇ ਵੀ ਆਪੇ ਸੋਭਾ ਖਟਣਗੇ ਸਾਡੇ ਉਹ ਸਾਡੇ ਪਿੰਡ ਦੇ ਮਾਣ ਆ ਜਿਨ੍ਹਾਂ ਨੇ ਸਾਰੇ ਪਿੰਡ ਨੇ ਸੰਜੋਗ ਦੇ ਕੇ ਇੱਕ ਨੂੰ ਚੁਣਿਆ ਉਹ ਦੂਜਾ ਬੰਦਾ ਕੋਈ ਵੀ ਕੰਮ ਨਹੀਂ ਕੀਤਾ ਅਸੀਂ ਬਹੁਤ ਬਹੁਤ ਧੰਨਵਾਦਾਂ ਸਾਰੇ ਨਗਰ ਦਾ ਤੋਂ ਜਿਨ੍ਹਾਂ ਨੇ ਆਪਣਾ ਬਲਦੇਸ ਸਿੰਘ ਮਿਹਦੀਆਂ ਉਹਦੇ ਟ੍ਰੈਨ ਮੇ ਹੀ ਹੇਟ ਇਹਨਾਂ ਸਮਝ ਚੁਣਿਆ ਤੇ ਆਪਾਂ ਧੰਨਵਾਦ ਆ ਵਾਹਿਗੁਰੂ ਜੀ ਦਾ ਖਾਤਮਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਲਵਿੰਦਰ ਸਿੰਘ ਪਿੰਡ ਜਸਤਰਵਾਲ ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਅੱਜ ਮੈਨੂੰ ਸਰਪੰਚ ਚੁਣਿਆ ਗਿਆ ਆ ਸਾਰੀਆਂ ਹੀ ਪਾਰਟੀ ਬਾਜ਼ੀ ਤੋਂ ਉੱਠ ਕੇ ਮੈਂ ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਮੈਂ ਬਹੁਤ ਬਹੁਤ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਤੇ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਮੈਂ ਸਰਦਾਰ ਬਲਦੇਵ ਸਿੰਘ ਮਿਹਦੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਆ ਉਹਨਾਂ ਨੇ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਇਸ ਕਾਰਜ ਨੂੰ ਪੂਰਾ ਕਰਨ ਦੇ ਲਈ